ਲੱਗ ਗਿਆ ਓਏ, ਲੱਗ ਗਿਆ। ਚੰਗਾ। ਹਾਂ, ਚੰਗਾ।
ਤੁਸੀਂ ਦੇਖ ਸਕਦੇ ਹੋ ਕਿ ਜੋ ਨਸ਼ਾ ਹੈ ਉਹ ਪਿੰਡਾਂ ਦੇ ਵਿੱਚ, ਚਿੱਟੇ ਦਾ ਨਸ਼ਾ ਪਿੰਡਾਂ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ। ਗੱਭਰੂ ਜਵਾਨ ਪੁੱਤ ਪਿੰਡਾਂ ਦੇ ਵਿੱਚ ਮਰ ਰਹੇ ਨੇ। ਸਰਕਾਰ ਪਤਾ ਨਹੀਂ ਕੀ ਚਾਹੁੰਦੀ ਹੈ। ਹਰ ਰੋਜ਼ ਨਵੇਂ ਤੋਂ ਨਵਾਂ ਕਾਰਾ ਹੋ ਰਿਹਾ। ਪਤਾ ਨਹੀਂ ਪ੍ਰਸ਼ਾਸਨ ਕੀ ਚਾਹੁੰਦਾ ਹੈ। ਰੋਜ਼ ਹੀ ਇੱਦਾਂ ਦੇ ਗਰੀਬ ਪਰਿਵਾਰਾਂ ਦੇ ਜੋ ਲੜਕੇ ਨੇ, ਨਸ਼ੇ ਦੀ ਮੌਤ ਦੀ ਭੇਟ ਚੜ੍ਹ ਰਹੇ ਨੇ, ਪਰ ਫਿਰ ਵੀ ਸਰਕਾਰ ਸਾਡੇ ਇਸ ਚੱਲਦੇ ਹੋਏ ਸਿਲਸਿਲੇ ਨੂੰ ਰੋਜ਼ ਦੀ ਰੋਜ਼ ਨਵਾਂ ਇੱਕ ਰੰਗ ਦੇਣ ਲੱਗੀ ਹੋਈ ਹੈ। ਮਾਂ ਪਿਓ ਬਿਲਪ ਕਰ ਰਹੇ ਨੇ ਅਤੇ ਬੇਵੱਸ ਨੇ, ਕੀ ਕਰਨ, ਪਰ ਫਿਰ ਵੀ ਜੋ ਨਸ਼ਾ ਹੈ ਸਾਡੀ ਜਵਾਨੀ ਨੂੰ ਦਿਨੋਂ ਦਿਨ ਖਾ ਰਿਹਾ ਅਤੇ ਛੋਟੀ ਛੋਟੀ ਉਮਰ ਦੇ ਜਿਹੜੇ ਜੋ ਨੌਜਵਾਨ ਨੇ ਉਹ ਨਸ਼ੇ ਦੀ ਭੇਟ ਚੜ੍ਹ ਰਹੇ ਨੇ। ਗਰੀਬ ਪਰਿਵਾਰਾਂ ਦੇ ਨਸ਼ੇ ਦੀ ਇੱਕ ਗੰਦੀ ਚਿੱਟੇ ਦੀ ਜੋ ਖਾਸ ਕਰਕੇ ਆਪਾਂ ਕਹਿੰਦੇ ਹਾਂ ਵੀ ਸਾਡੇ ਜੋ ਪੰਜਾਬ ਦਾ ਜਾਂ ਜੋ ਪੰਜਾਬ ਦੇ ਬਾਰਡਰ ਲੱਗਦਾ ਹਰਿਆਣੇ ਦਾ ਏਰੀਆ, ਨਸ਼ੇ ਦੀ ਦਲਦਲ ਦੇ ਵਿੱਚ ਫਸਦਾ ਜਾ ਰਿਹਾ। ਪ੍ਰਸ਼ਾਸਨ ਫੋਕੇ ਦਾਅਵੇ ਕਰ ਰਿਹਾ, ਸਿਰਫ ਗੱਲਾਂ ਕਰ ਰਿਹਾ ਗੱਲਾਂ ਦੇ ਵਿੱਚ, ਪਰ ਅਸਲ ਜਿਹੜਾ ਹੈਗਾ ਉਹ ਕੰਮ ਨਹੀਂ ਕਰ ਰਿਹਾ। ਰੋਜ਼ ਨਵੀਆਂ ਨਵੀਆਂ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਅਤੇ ਛੋਟੀ ਛੋਟੀ ਉਮਰ ਦੇ ਨੌਜਵਾਨ ਚਿੱਟੇ ਨਸ਼ੇ ਦੀ ਭੇਟ ਚੜ੍ਹ ਰਹੇ ਨੇ, ਗਰੀਬ ਪਰਿਵਾਰ ਵਿਚਾਰੇ ਵਿਲਕ ਰਹੇ ਨੇ। ਤਾਂ ਸਰਕਾਰ ਨੂੰ ਚਾਹੀਦਾ ਕਿ ਇਸ 'ਤੇ ਕੋਈ ਸਖਤ ਕਦਮ ਉਠਾਇਆ ਜਾਵੇ।